ਮੀਡੀਆ ਦੇ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਸਾਰਿਆਂ ਤੋਂ ਪਹਿਲਾਂ ਜੋ ਅੱਜ ਇੱਕ ਬਹੁਤ ਹੀ ਦੁਖਦਾਈ ਖਬਰ ਜਿਹੜੀ ਆ ਸਮੁੱਚੇ ਪੰਜਾਬੀ ਜਗਤ ਨੂੰ ਸੁਣਨ ਨੂੰ ਮਿਲੀ ਆ, ਜਿਹਦੇ ਵਿਚਕਾਰ ਸਾਡੇ ਬਹੁਤ ਹੀ ਹੋਣਹਾਰ, ਬਹੁਤ ਹੀ ਲੋਕਾਂ ਦੇ ਦਿਲਾਂ ਤੇ ਰਾਜ ਕਰਨ ਵਾਲੇ ਰਾਜਵੀਰ ਜਵੰਦਾ ਜੀ, ਉੱਘੇ ਗਾਇਕ, ਪੰਜਾਬੀ ਮਾਂ ਬੋਲੀ ਨੂੰ ਸਮਰਪਿਤ, ਅੱਜ ਜਿਨ੍ਹਾਂ ਦਾ ਪਿਛਲੇ ਦਿਨ ਦੇਹਾਂਤ ਹੋ ਗਿਆ ਸੀ, ਅੱਜ ਇਸ ਦੁਨੀਆ ਤੇ ਨਹੀਂ ਰਹੇ, ਉਹ ਇਸ ਦੁਨੀਆ ਤੋਂ ਚਲੇ ਗਏ। ਮੈਂ ਸਮਝਦਾ ਪੰਜਾਬੀ ਲੋਕਾਂ ਨੂੰ, ਪੰਜਾਬੀ ਜਗਤ ਨੂੰ, ਪੰਜਾਬੀ ਸੱਭਿਆਚਾਰ ਨੂੰ ਇੱਕ ਬਹੁਤ ਵੱਡਾ ਘਾਟਾ ਪਿਆ ਗਾ। ਮੈਂ ਸਾਰੇ ਮੇਰੇ ਭਰਾਵਾਂ ਨੂੰ ਬੇਨਤੀ ਕਰਦਾ ਕਿ ਜੇ ਆਪਾਂ ਸਾਰੇ ਜਣੇ 1 ਮਿੰਟ ਦਾ ਮੌਨ ਧਾਰਨ ਕਰੀਏ ਖੜ੍ਹੇ ਹੋ ਕੇ, ਉਸ ਤੋਂ ਬਾਅਦ ਪੀਸੀ ਜਿਹੜੀ ਸਟਾਰਟ ਕਰਾਂਗੇ। ਸਾਰੇ ਬੇਨਤੀ। ਬਹੁਤ ਬਹੁਤ ਧੰਨਵਾਦ, thank you. ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ।
ਅੱਜ ਇੱਕ ਬਹੁਤ ਹੀ ਇੰਪੋਰਟੈਂਟ ਮਾਮਲੇ ਦੇ ਉੱਤੇ ਤੁਹਾਡੇ ਨਾਲ ਰੂਬਰੂ ਹੋ ਰਿਹਾ ਕਿ ਜਿਹੜੀ ਪਿਛਲੇ ਦਿਨੀ NCRB ਦੀ ਰਿਪੋਰਟ ਦੇਸ਼ ਭਰ ਦੇ ਅੰਦਰ ਨਸ਼ਰ ਹੋਈ ਸੀ, ਜਿਹਦੇ ਅੰਦਰ ਭਾਰਤ ਭਰ ਦੇ ਅੰਦਰ ਅਪਰਾਧ ਦਾ ਅੰਕੜਾ ਦਰਜ ਕੀਤਾ ਗਿਆ ਸੀ ਕਿ ਦੇਸ਼ ਭਰ ਦੇ ਅੰਦਰ 2023 'ਚ ਅਪਰਾਧ ਜਿਹੜਾ ਕਿੰਨਾ ਕਿੰਨਾ ਲੋਕਾਂ ਦੇ ਖਿਲਾਫ, ਕਿੰਨਾ ਕਿੰਨਾ ਕੈਟਾਗਰੀ ਦੇ ਖਿਲਾਫ ਜਿਹੜਾ ਵਧਿਆ। ਉਹਨਾਂ ਵਿੱਚੋਂ ਜੇ ਮੈਂ ਗੱਲ ਕਰਾਂ, ਅਨੁਸੂਚਿਤ ਜਨਜਾਤੀਆਂ ਦੇ ਖਿਲਾਫ ਜਿਹੜਾ ਬਹੁਤ ਹੀ ਵੱਡਾ ਹੈਰਾਨੀਜਨਕ ਵਾਧਾ ਹੋਇਆ, ਲਗਭਗ 29%, 29% ਜਿਹੜਾ ਹੈਗਾ crime rate against the Dalits, against ਦੀ ਜਿਹੜੀ ਅਨੁਸੂਚਿਤ ਜਾਤੀਆਂ ST ਲੋਕਾਂ ਦੇ ਖਿਲਾਫ ਭਾਰਤ ਭਰ ਦੇ ਵਿੱਚ ਹੋਇਆ। ਔਰ ਸਭ ਤੋਂ ਵੱਧ ਦੰਗੇ, ਪੂਰਾ ਦੇਸ਼ ਜਾਣਦਾ ਕਿ ਭਾਰਤ ਦਾ ਇੱਕ ਛੋਟਾ ਜਿਹਾ ਰਾਜ ਮਨੀਪੁਰ, ਮਨੀਪੁਰ ਦੇ ਅੰਦਰ ਜਿੱਥੇ ਭਾਰਤੀ ਜਨਤਾ ਪਾਰਟੀ ਦਾ ਰਾਜ ਆ, ਉੱਥੇ ਸਭ ਤੋਂ ਵੱਧ ਦੰਗੇ ਹੋਏ ਔਰ ਨਸਲੀ ਹਿੰਸਾ ਹੋਈ ਔਰ ਲਗਭਗ 3300 3400 ਦੇ ਕਰੀਬ ਜਿਹੜੇ ਮੁਕੱਦਮੇ ਦਰਜ ਹੋਏ, ਪਰ ਲੇਕਿਨ ਉਹਨਾਂ ਵਿੱਚ ਕਿਸੇ ਇੱਕ ਵੀ ਮੁਕੱਦਮੇ 'ਚ ਹੁਣ ਤੱਕ ਇਨਸਾਫ ਨਹੀਂ ਮਿਲਿਆ ਔਰ ਲਗਭਗ 99.5% ਯਾਨੀ ਕਿ ਅੱਧਾ ਫੀਸਦੀ ਮੁਕਾਬਲਿਆਂ ਦੇ ਅੰਦਰ, ਮੁਕੱਦਮਿਆਂ ਦੇ ਅੰਦਰ ਇਨਸਾਫ ਜਿਹੜਾ ਉਹ ਹੁਣ ਤੱਕ ਨਹੀਂ ਮਿਲ ਸਕਿਆ, ਡਿਸਾਈਡ ਨਹੀਂ ਹੋ ਸਕੇ। ਇੱਥੋਂ ਪਤਾ ਲੱਗਦਾ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹਦੀ ਮਾਨਸਿਕਤਾ, ਭਾਰਤੀ ਜਨਤਾ ਪਾਰਟੀ ਜਿਹੜੀ ਆ ਜਿੱਥੇ ਜਿੱਥੇ ਸਰਕਾਰ ਆ ਉੱਥੇ ਉੱਥੇ ਕ੍ਰਾਈਮ ਜਿਹੜਾ ਉਹ ਸ਼ਡਿਊਲ ਕਾਸਟ ਲੋਕਾਂ ਦੇ ਖਿਲਾਫ, ਅਨੁਸੂਚਿਤ ਜਾਤੀਆਂ, ਜਨਜਾਤੀਆਂ ਲੋਕਾਂ ਦੇ ਖਿਲਾਫ ਕਿੱਡੀ ਵੱਡੀ ਪੱਧਰ ਤੇ ਵਧਿਆ। ਜੇ ਮੈਂ ਗੱਲ ਕਰਾਂ 2023 ਦੇ ਲਗਭਗ 60,000 ਦੇ ਕਰੀਬ ਮੁਕੱਦਮੇ ਜਿਹੜੇ ਉਹ ਦਰਜ ਹੋਏ ਨੇਗੇ SC ST act ਦੇ ਅਧੀਨ, ਜਿਹਦੇ ਵਿੱਚੋਂ ਉੱਤਰ ਪ੍ਰਦੇਸ਼ ਦੇ ਵਿੱਚ ਕੱਲੇ, ਜਿੱਥੇ ਭਾਰਤੀ ਜਨਤਾ ਪਾਰਟੀ ਕਹਿੰਦੀ ਹੈ ਕਿ ਅਸੀਂ ਬਹੁਤ ਵੱਡਾ ਰਾਮ ਰਾਜ ਸਥਾਪਿਤ ਕੀਤਾ ਹੋਇਆਗਾ, ਔਰ ਉਹ ਸਟੇਟ ਦੇ ਅੰਦਰ 15,000 ਤੋਂ ਵੱਧ ਮੁਕੱਦਮੇ ਜਿਹੜੇ ਨੇਗੇ ਉਹ ਅਨੁਸੂਚਿਤ ਜਾਤੀਆਂ ਨਾਲ ਸੰਬੰਧਿਤ ਲੋਕਾਂ ਦੇ ਦਰਜ ਹੋਏ ਨੇਗੇ, ਯਾਨੀ SC ST act ਦੇ ਅਧੀਨ ਦਰਜ ਹੋਏ ਨੇਗੇ। ਇਸ ਤੋਂ ਬਾਅਦ ਦੂਸਰਾ ਸਟੇਟ ਜਿਹੜਾ ਰਾਜਸਥਾਨ ਆਉਂਦਾਗਾ ਔਰ ਤੀਸਰਾ ਸਟੇਟ ਮੱਧ ਪ੍ਰਦੇਸ਼ ਆਉਂਦਾਗਾ। ਰਾਜਸਥਾਨ ਦੇ ਕਰੀਬ 8500 ਦੇ ਕਰੀਬ ਮੁਕੱਦਮੇ ਦਰਜ ਹੋਏ ਨੇਗੇ ਔਰ ਮੱਧ ਪ੍ਰਦੇਸ਼ ਦੇ ਵਿੱਚ 8300 ਦੇ ਕਰੀਬ ਮੁਕੱਦਮੇ ਦਰਜ ਹੋਏ ਨੇਗੇ। ਇਹ ਮੈਂ ਛੋਟੀ ਜਿਹੀ ਫਿਗਰ ਇਸ ਲਈ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਕਿ ਜਿੱਥੇ ਜਿੱਥੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆ, ਉਹਨਾਂ ਸੂਬਿਆਂ ਦੇ ਅੰਦਰ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਦਲਿਤਾਂ ਨਾਲ ਕਿਵੇਂ ਨਫ਼ਰਤ ਕਰਦੀ ਆ, ਇਸ ਤਰੀਕੇ ਦਾ ਪ੍ਰੋਪਗੈਂਡਾ ਜਿਹੜਾ ਉਹ ਦੇਸ਼ ਭਰ ਚਲਾ ਰਹੀ ਆ। ਕਿਉਂਕਿ ਭਾਰਤੀ ਜਨਤਾ ਪਾਰਟੀ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ ਸੰਵਿਧਾਨ ਨਾਲ ਨਫ਼ਰਤ ਕਰਦੀ ਆ, ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ ਸੰਵਿਧਾਨ ਨੂੰ ਖਤਮ ਕਰਨਾ ਚਾਹੁੰਦੀ ਆ। ਇਹੀ ਕਾਰਨ ਆ ਕਿ ਚੁਣ ਚੁਣ ਕੇ ਟਾਰਗੇਟ ਬਣਾਇਆ ਜਾ ਰਿਹਾ ਹੈਗਾ, ਇੰਸਟੀਟਿਊਸ਼ਨ ਨੂੰ ਟਾਰਗੇਟ ਬਣਾਇਆ ਜਾ ਰਿਹਾ ਹੈਗਾ, ਉਹਨਾਂ ਲੋਕਾਂ ਨੂੰ ਟਾਰਗੇਟ ਬਣਾਇਆ ਜਾ ਰਿਹਾ ਹੈਗਾ ਜਿਹੜੇ ਅਨੁਸੂਚਿਤ ਜਾਤੀ ਦੇ ਨਾਲ ਸੰਬੰਧਿਤ ਲੋਕ ਨੇਗੇ। ਸੋ ਭਾਰਤੀ ਜਨਤਾ ਪਾਰਟੀ ਨੇ ਇੱਕ ਤਰ੍ਹਾਂ ਦੇਸ਼ ਨੂੰ, ਦੇਸ਼ ਦੇ ਇੱਕ ਭਾਈਚਾਰੇ ਨੂੰ ਅਲੱਗ ਥਲੱਗ ਕਰਨ ਦੀ ਜਿਹੜੀ ਆ ਮੁਹਿੰਮ ਵਿੱਢੀ ਹੋਈ ਆ ਦੇਸ਼ ਭਰ ਦੇ ਅੰਦਰ। ਉਸੇ ਤਹਿਤ ਤੁਸੀਂ ਸਾਰਿਆਂ ਨੇ ਦੇਖਿਆ ਕਿ ਕਿਸ ਤਰ੍ਹਾਂ 6 ਤਰੀਕ ਨੂੰ ਭਾਰਤੀ ਜਨਤਾ ਪਾਰਟੀ ਜਿਹੜੀ ਨਫ਼ਰਤ ਜਿਹੜੀ ਫੈਲਾਈ ਆ, ਉਹਦਾ ਸਿੱਟਾ ਸਾਹਮਣੇ ਆਇਆ, ਕਿਉਂਕਿ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਸੋਸ਼ਲ ਮੀਡੀਆ, ਭਾਰਤੀ ਜਨਤਾ ਪਾਰਟੀ ਦੇ ਜਿਹੜੇ ਆਪਦੇ ਉਹਨਾਂ ਦੇ ਕੰਮ ਕਰਨ ਵਾਲੇ ਹਥਿਆਰ ਨੇਗੇ, ਜਿਹੜੇ ਨਫ਼ਰਤ ਫੈਲਾਉਣ ਵਾਲੇ ਹਥਿਆਰ ਨੇਗੇ, ਕਿਉਂਕਿ ਆਪਣੀ ਪਾਰਟੀ ਦੇ ਕੁਝ ਉਹਨਾਂ ਨੇ IT ਦੇ ਵਿੰਗ ਸਥਾਪਿਤ ਕੀਤੇ ਹੋਏ ਨੇਗੇ, ਜਿੱਥੇ ਉਹ ਸ਼ਡਿਊਲ ਕਾਸਟ ਦੇ ਅਗੇਂਸਟ, ਜਿੱਥੇ ਉਹ ਸ਼ਡਿਊਲ ਟ੍ਰਾਈਬ ਦੇ ਅਗੇਂਸਟ ਨਫ਼ਰਤ ਭਰੇ ਕੰਟੈਂਟ ਜਿਹੜੇ ਚਲਾਉਂਦੇ ਨੇਗੇ। ਉਹਦਾ ਰਿਜ਼ਲਟ ਸਾਨੂੰ ਦੇਖਣ ਨੂੰ ਮਿਲਿਆ 6 ਤਾਰੀਖ ਨੂੰ, ਜਦੋਂ ਇੱਕ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੁਆਰਾ ਦਿੱਤੇ ਸੰਵਿਧਾਨਿਕ ਹੱਕ ਦੇ ਤਹਿਤ, ਇੱਕ ਮਿਲੇ ਮੌਲਿਕ ਅਧਿਕਾਰ ਦੇ ਤਹਿਤ ਗਵਈ ਸਾਹਿਬ ਨੇ ਪੜ੍ਹ ਕੇ ਦੇਸ਼ ਦੇ ਸਰਵਉੱਚ ਅਹੁਦੇ ਤੇ ਪਹੁੰਚੇ, ਸਰਵਉੱਚ ਅਹੁਦੇ ਤੇ ਪਹੁੰਚੇ ਔਰ ਦੇਸ਼ ਦੇ, ਮੈਂ ਸਮਝਦਾ, ਚੀਫ ਜਸਟਿਸ ਬਣੇ। ਅੱਜ ਇੱਕ ਬਣੇ ਚੀਫ ਜਸਟਿਸ ਸਾਹਿਬ ਨੂੰ ਕਿਸ ਤਰ੍ਹਾਂ ਟਾਰਗੇਟ ਕੀਤਾ ਗਿਆ, ਇਹ ਤਾਂ ਹੀ ਹੋ ਸਕਿਆ ਜੇ ਭਾਰਤੀ ਜਨਤਾ ਪਾਰਟੀ ਨੇ ਪਹਿਲਾਂ ਨਫ਼ਰਤ ਫੈਲਾਈ। ਸੋ ਬੀ ਆਰ ਗਵਈ ਜੀ ਦੇ ਉੱਤੇ ਹਮਲਾ ਕੱਲਾ ਉਹਨਾਂ ਉੱਤੇ ਹਮਲਾ ਨਹੀਂ ਹੈਗਾ, ਇਹ ਇੱਕ ਇੰਸਟੀਟਿਊਸ਼ਨ ਦੇ ਉੱਤੇ ਹਮਲਾ ਗਾ, ਇਹ ਇੱਕ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੁਆਰਾ ਬਣਾਏ ਸੰਵਿਧਾਨ ਦੇ ਉੱਤੇ ਹਮਲਾ ਗਾ, ਇਹ ਲੱਖਾਂ ਕਰੋੜਾਂ ਦਲਿਤ ਲੋਕਾਂ ਦੀ ਆਤਮਾ ਉੱਤੇ ਹਮਲਾ ਗਾ। ਇਹ ਭਾਰਤੀ ਜਨਤਾ ਪਾਰਟੀ ਦੇ ਰਾਜ ਵਿੱਚ ਹੀ ਪੋਸੀਬਲ ਹੋਇਆ। ਕਿਉਂ? ਕਿਉਂਕਿ ਭਾਰਤੀ ਜਨਤਾ ਪਾਰਟੀ ਲਗਾਤਾਰ ਦੇਸ਼ ਦੇ ਅੰਦਰ ਨਫ਼ਰਤ ਫੈਲਾ ਰਹੀ ਆ, ਕਦੇ ਘੱਟ ਗਿਣਤੀਆਂ ਦੇ ਖਿਲਾਫ, ਕਦੇ ਦਲਿਤਾਂ ਦੇ ਖਿਲਾਫ। ਮੈਂ ਸਮਝਦਾਗਾ ਭਾਰਤੀ ਜਨਤਾ ਪਾਰਟੀ ਦੇਸ਼ ਦੇ ਸੰਵਿਧਾਨ ਨੂੰ ਖਤਮ ਕਰਨਾ ਚਾਹੁੰਦੀ ਆ। ਇਹੀ ਕਾਰਨ ਆ ਕਿ ਉਹਨਾਂ ਨੇ 6 ਤਰੀਕ ਨੂੰ ਦਿਨ ਦਿਹਾੜੇ ਜਦੋਂ ਅਦਾਲਤ ਦੀ ਕਾਰਵਾਈ ਚੱਲ ਰਹੀ ਆ, ਜਦੋਂ ਕੇਸਾਂ ਦੀ ਸੁਣਵਾਈ ਹੋ ਰਹੀ ਆ ਔਰ ਉਸ ਸਮੇਂ ਹਮਲਾ ਹੋਇਆ ਔਰ ਸਾਰੇ ਕੁਝ ਨੂੰ, ਉਸ ਹਮਲੇ ਨੂੰ ਜਿਹੜਾ, ਉਸ ਅਤਿਆਚਾਰ ਨੂੰ ਪੂਰੀ ਦੁਨੀਆ ਨੇ ਦੇਖਿਆ, ਪਰ ਲੇਕਿਨ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਚੁੱਪ ਨੇ। ਔਰ ਉਸ ਤੋਂ ਬਿਨਾਂ ਠੀਕ ਆ, ਭਾਰਤੀ ਜਨਤਾ ਪਾਰਟੀ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਅਧੀਨ ਦੇਸ਼ ਦੇ ਦਲਿਤਾਂ ਨੂੰ ਅਲੱਗ ਥਲੱਗ ਕਰਨਾ ਚਾਹੁੰਦੀ ਆ, ਦੇਸ਼ ਦੇ ਦਲਿਤਾਂ ਤੇ ਹਮਲੇ ਕਰ ਰਹੀ ਆ, ਦੇਸ਼ ਦੇ ਦਲਿਤ ਲੋਕਾਂ ਨੂੰ ਨਿਸ਼ਾਨਾ ਬਣਾ ਰਹੀ ਆ। ਪਰ ਲੇਕਿਨ ਮੈਂ ਬੜਾ ਅਫਸੋਸ ਆ, ਉੱਥੇ ਦੂਜੇ ਪਾਸੇ ਦੇਸ਼ ਦੀ ਕਾਂਗਰਸ ਪਾਰਟੀ ਦੇ leader of the opposition Rahul Gandhi ji ਚੁੱਪ ਨੇਗੇ ਔਰ ਪੰਜਾਬ ਦੇ ਵੱਡੇ ਵੱਡੇ ਇਹਨਾਂ ਦੇ ਜਿਹੜੇ ਲੋਕ ਨੇ ਉਹ ਚੁੱਪ ਨੇਗੇ। ਸੋ ਮੇਰਾ ਕਹਿਣ ਦਾ ਭਾਵ ਆ, ਅੱਜ ਕਾਂਗਰਸ ਪਾਰਟੀ ਵੀ ਜਿਹੜੀ ਆ, ਕਾਂਗਰਸ ਪਾਰਟੀ ਜਿਹੜੀ ਆ, ਉਹ ਇਸ ਮਸਲੇ ਤੇ ਭਾਰਤੀ ਜਨਤਾ ਪਾਰਟੀ ਦਾ ਸਾਥ ਦੇ ਰਹੀ ਆ। ਚਾਹੀਦਾ ਇਹ ਸੀਗਾ ਕਿ ਇਹ ਚੀਜ਼ ਨੂੰ ਕੰਡੈਮ ਕਰਨਾ ਚਾਹੀਦਾ ਇਹ ਸੀਗਾ। ਜਿਸ ਸੋਸ਼ਲ ਮੀਡੀਆ ਨੇ, ਜਿਸ ਤਥਾਕਥਿਤ ਉਹਨਾਂ ਲੋਕਾਂ ਨੇ ਜਿਹੜੇ IT wing ਵਜੋਂ ਭਾਰਤੀ ਜਨਤਾ ਪਾਰਟੀ 'ਚ ਕੰਮ ਕਰਦੇ ਨੇਗੇ, ਉਹਨਾਂ ਨੂੰ ਪਹਿਚਾਣ ਕੇ ਉਹਨਾਂ ਨੂੰ ਸਮਾਂ ਰਹਿੰਦੇ ਜੇ ਸਜ਼ਾ ਦਿੱਤੀ ਹੁੰਦੀ ਤਾਂ ਇਹ ਘਟਨਾ ਨਾ ਵਾਪਰਦੀ। ਸੋ ਮੈਂ ਸਮਝਦਾ ਇਹ ਸੰਵਿਧਾਨ ਦੀ ਆਤਮਾ ਉੱਤੇ ਹਮਲਾ ਗਾ, ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੁਆਰਾ ਬਣਾਏ ਸੰਵਿਧਾਨ ਦੇ ਉੱਤੇ ਹਮਲਾ ਗਾ। ਇਹਦੀ ਮੈਂ ਕਰੜੀ ਨਿੰਦਾ ਕਰਦਾਗਾ। ਸੋ ਮੈਂ ਸਮਝਦਾਗਾ ਉਹਨਾਂ ਲੋਕਾਂ ਦੇ ਖਿਲਾਫ ਉਹਨਾਂ ਲੋਕਾਂ ਦੇ ਖਿਲਾਫ ਜਿਹੜਾ ਐਕਸ਼ਨ ਹੋਣਾ ਚਾਹੀਦਾ ਜਿਨ੍ਹਾਂ ਨੇ ਇਸ ਤਰ੍ਹਾਂ ਦਾ ਨਫ਼ਰਤ ਭਰਿਆ ਮਾਹੌਲ ਬਣਾਉਣ ਦੇ ਅੰਦਰ ਆਪਣੀ ਭੂਮਿਕਾ ਨਿਭਾਈ, ਜਿਨ੍ਹਾਂ ਲੋਕਾਂ ਨੇ ਲੰਬੇ ਸਮੇਂ ਤੇ ਸੋਸ਼ਲ ਮੀਡੀਆ ਤੇ ਗਲਤ ਕਮੈਂਟ ਕਰਕੇ, ਗਲਤ ਤਰੀਕੇ ਦਾ ਪ੍ਰਚਾਰ ਕਰਕੇ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ, ਮੈਂ ਸਮਝਦਾ ਉਹਨਾਂ ਦੁਆਰਾ ਦਿੱਤੇ ਅਧਿਕਾਰਾਂ ਦੀ ਵਰਤੋਂ ਕਰਕੇ ਬੀ ਆਰ ਗਵਈ ਜੀ ਜਿਹੜੇ ਦੇਸ਼ ਦੇ ਸਰਵਉੱਚ ਅਹੁਦੇ ਤੇ ਪਹੁੰਚੇ, ਉਸ ਅਨੁਸੂਚਿਤ ਜਾਤੀ ਦੇ ਵਿਅਕਤੀ ਨੂੰ ਜਿਹੜਾ ਸ਼ਿਕਾਰ ਬਣਾਇਆ। ਇੱਕ ਪਾਸੇ ਦੇਸ਼ ਭਰ ਦੇ ਅੰਦਰ ਮਹਰਸ਼ੀ ਵਾਲਮੀਕ ਜੀ ਦਾ ਜਨਮ ਦਿਹਾੜਾ, ਮਹਰਸ਼ੀ ਵਾਲਮੀਕ ਜੀ ਦਾ ਪ੍ਰਗਟ ਦਿਹਾੜਾ ਮਨਾਇਆ ਜਾ ਰਿਹਾ ਹੈਗਾ। ਪੂਰੇ ਦੇਸ਼ ਭਰ ਦੇ ਅੰਦਰ ਦਲਿਤ ਲੋਕ, ਗਰੀਬ ਲੋਕ, ਅਨੁਸੂਚਿਤ ਜਾਤੀ ਦੇ ਲੋਕ, ਜਨਜਾਤੀ ਦੇ ਲੋਕ ਇਸ ਪ੍ਰਗਟ ਦਿਵਸ ਨੂੰ ਮਨਾ ਰਹੇ ਨੇ ਔਰ ਦੂਸਰੇ ਪਾਸੇ ਦਲਿਤਾਂ 'ਚ ਪੈਦਾ ਹੋ ਕੇ, ਦਲਿਤਾਂ ਦੇ ਅੰਦਰ ਇੱਕ ਸਿੱਖਿਆ ਹਾਸਲ ਕਰਕੇ, ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੁਆਰਾ ਦੇ ਸੰਵਿਧਾਨ ਦੁਆਰਾ ਦਿੱਤੇ ਅਧਿਕਾਰਾਂ ਦੀ ਵਰਤੋਂ ਕਰਕੇ ਦੇਸ਼ ਦੇ ਸਰਵਉੱਚ ਅਹੁਦੇ ਤੇ ਪਹੁੰਚੇ ਬੀ ਆਰ ਗਵਈ ਸਾਹਿਬ ਨੂੰ ਨਿਸ਼ਾਨਾ ਬਣਾ ਕੇ ਮੈਂ ਸਮਝਦਾ ਭਾਰਤੀ ਜਨਤਾ ਪਾਰਟੀ ਇਹ ਸੰਕੇਤ ਦੇਣਾ ਚਾਹੁੰਦੀ ਆ ਕਿ ਦੇਸ਼ ਭਰ ਦੇ ਅੰਦਰ ਅਸੀਂ ਦਲਿਤਾਂ ਦੇ ਖਿਲਾਫ ਆ। ਪਰ ਲੇਕਿਨ ਅਸੀਂ ਇਸ ਲੜਾਈ ਨੂੰ ਜਿੱਥੇ ਅਦਾਲਤ ਤੱਕ ਲੈ ਕੇ ਜਾਵਾਂਗੇ, ਜਿੱਥੇ ਕਾਨੂੰਨੀ ਪ੍ਰਕਿਰਿਆ ਦਾ ਹਿੱਸਾ ਬਣਾਵਾਂਗੇ, ਉੱਥੇ ਹੀ ਅਸੀਂ ਇਸ ਨੂੰ ਜਨ ਜਨ ਤੱਕ ਲੈ ਕੇ ਜਾਵਾਂਗੇ, ਅਨੁਸੂਚਿਤ ਜਾਤੀ, ਜਨਜਾਤੀ, ਦਲਿਤ ਲੋਕਾਂ ਦੇ ਘਰਾਂ ਤੱਕ ਲੈ ਕੇ ਜਾਵਾਂਗੇ। ਇਸ ਗੱਲ ਨੂੰ ਲੋਕ ਲਹਿਰ ਬਣਾਵਾਂਗੇ ਕਿ ਭਾਰਤੀ ਜਨਤਾ ਪਾਰਟੀ ਤੋਂ ਇਕੱਲੇ ਦੇਸ਼ ਨੂੰ ਨਹੀਂ ਖਤਰਾ, ਦੇਸ਼ ਦੇ ਸੰਵਿਧਾਨ ਨੂੰ ਖਤਰਾ, ਉਹ ਸੰਵਿਧਾਨ ਨੂੰ ਖਤਰਾ ਜਿਹੜਾ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਬਣਾਇਆਗਾ, ਕਿਉਂਕਿ ਜਿਹੜੇ ਉਹਨਾਂ ਅਹੁਦਿਆਂ ਤੇ ਪਹੁੰਚ ਰਹੇ ਨੇਗੇ, ਹੁਣ ਉਹਨਾਂ ਨੂੰ ਟਾਰਗੇਟ ਬਣਾਇਆ ਜਾ ਰਿਹਾ। ਬਿਲਕੁਲ ਇਹ ਗੱਲ ਆਮ ਆਦਮੀ ਪਾਰਟੀ ਤੋਂ ਬਰਦਾਸ਼ਤ ਨਹੀਂ ਹੈਗੀ। ਬਿਲਕੁਲ ਇਹਦੇ ਉੱਤੇ ਅਸੀਂ ਪ੍ਰੋਟੈਸਟ ਵੀ ਕਰਾਂਗੇ, ਇਸ ਗੱਲ ਨੂੰ ਲੈ ਕੇ ਅਸੀਂ ਅਦਾਲਤ ਵਿੱਚ ਵੀ ਜਾਵਾਂਗੇ। ਬਹੁਤ ਬਹੁਤ ਸ਼ੁਕਰੀਆ।